ਮੁਰਦਾਬਾਦ ਡਟ ਕੇ ਕਰੋ।
ਕੋਈ ਮਸਲੇ ਤੇ ਗੱਲ ਹੋ ਰਹੀ ਆ?
ਹੋਏਗੀ ਹੋਏਗੀ, ਮਸਲਾ ਦਾ ਹੱਲ ਕੱਢਾਂਗੇ, ਬੰਦੇ ਫੜਾਂਗੇ।
ਤੁਸੀਂ ਕਿਹਾ ਵੀ ਸਾਈਡ ਤੇ ਗੱਲ ਕਰੋ।
ਕੋਈ ਸਾਈਡ ਤੇ ਉਹਨੂੰ ਇੰਨੇ ਕਿਹੜੇ ਆਉਣਗੇ?
ਆ ਰਹੇ ਨੇ, ਆ ਰਹੇ ਨੇ।
ਆਉਣਗੇ, ਕੋਈ ਚੱਕਰ ਨਹੀਂ, ਸਾਡੇ ਘਰ ਦੇ ਬੰਦੇ ਆ।
ਅੱਛਾ, ਤੇ ਮੁਰਦਾਬਾਦ ਤੁਹਾਡੇ ਸਾਹਮਣੇ ਸਰਕਾਰ ਦੇ ਖਿਲਾਫ ਮੁਰਦਾਬਾਦ ਹੀ ਕਰ ਰਹੇ ਨੇ।
ਕੋਈ ਗੱਲ ਨਹੀਂ, ਇਹਦੇ ਵਿੱਚ ਦੇਖੋ, ਜਦੋਂ ਕੋਈ ਐਸਾ ਇਸ਼ੂ ਆਉਂਦਾ ਹੈ।
ਸਾਰੇ ਇੱਕ ਬੇਨਤੀ ਕਰਨੀ।
ਸਰਦਾਰ ਸਾਹਿਬ, ਆਰਾਮ ਨਾਲ ਬੋਲੋ।
ਨਹੀਂ
ਹਾਂਜੀ, ਤੁਸੀਂ ਆਰਾਮ ਨਾਲ ਬੋਲੋ, ਵਪਾਰੀਆਂ ਦਾ ਮਸਲਾ ਤੁਹਾਡਾ ਮਸਲਾ ਨਹੀਂਗਾ। ਆਰਾਮ ਨਾਲ ਬੋਲੋ।
ਆਰਾਮ ਨਾਲ ਹੀ ਬੋਲਨੇ ਆ।
ਹਾਂ, ਜੇ ਆਰਾਮ ਨਾਲ ਬੋਲਿਆ ਜਾਂਦਾ, ਬੋਲ ਲਓ।
ਅੱਗੇ ਕਿੱਥੇ ਰਿਹਾ ਤੂੰ?
ਕਿੱਥੇ? ਮੈਂ ਇੱਥੇ ਹੀ ਰਹਿਣਾ। ਆਹੋ। ਤੇ ਇਕੱਲਾ ਹੀ ਰਹਿਣਾ।
ਆਹੋ, ਕੱਲਾ ਹੀ ਰਹਿਣਾ।
ਹਾਂ।
ਅਸੀਂ ਵੀ ਕੱਲੇ ਹੀ।
ਆ ਫਿਰ ਆ ਜਾ। ਐਵੇਂ ਮੂੰਹ ਚੱਕਿਆ।
ਭੁੱਲਰ ਸਾਹਿਬ, ਕੀ ਕਹਿਣਾ ਚਾਹੁੰਦੇ?
ਅੱਜ ਜਿਹੜਾ ਵਪਾਰੀਆਂ ਨੇ ਧਰਨਾ ਦਿੱਤਾ, ਇਸ ਨੂੰ ਲੈ ਕੇ ਕੀ
ਕੀ ਕਹਿਣਾ ਚਾਹੁੰਦੇ ਭੁੱਲਰ ਸਾਹਿਬ? ਇੱਧਰ ਦੇਖੋ।
ਯਾਰ, ਪੰਜ ਮਿੰਟ ਰੁਕ ਜਾਓ, ਮੈਂ ਤੁਹਾਡੇ ਨਾਲ ਆਰਾਮ ਨਾਲ ਗੱਲ ਕਰਦਾ, ਸਾਰੀ ਪ੍ਰੈਸ ਨਾਲ ਗੱਲ ਕਰਦਾ, ਆਰਾਮ ਨਾਲ ਕਰਦਾ। ਠੀਕ ਹੈ। ਮੈਂ ਬਿਮਾਰ ਆ, ਥੋੜਾ ਜਿਹਾ ਮੈਨੂੰ ਆਰਾਮ ਕਰ ਲੈਣ। ਮੁਰਦਾਬਾਦ ਡਟ ਕੇ ਕਰੋ।
ਕੋਈ ਮਸਲੇ ਤੇ ਗੱਲ ਹੋ ਰਹੀ ਆ?
ਹੋਏਗੀ ਹੋਏਗੀ, ਮਸਲਾ ਦਾ ਹੱਲ ਕੱਢਾਂਗੇ, ਬੰਦੇ ਫੜਾਂਗੇ।
ਤੁਸੀਂ ਕਿਹਾ ਵੀ ਸਾਈਡ ਤੇ ਗੱਲ ਕਰੋ।
ਕੋਈ ਸਾਈਡ ਤੇ ਉਹਨੂੰ ਇੰਨੇ ਕਿਹੜੇ ਆਉਣਗੇ?
ਆ ਰਹੇ ਨੇ, ਆ ਰਹੇ ਨੇ।
ਆਉਣਗੇ, ਕੋਈ ਚੱਕਰ ਨਹੀਂ, ਸਾਡੇ ਘਰ ਦੇ ਬੰਦੇ ਆ।
ਅੱਛਾ, ਤੇ ਮੁਰਦਾਬਾਦ ਤੁਹਾਡੇ ਸਾਹਮਣੇ ਸਰਕਾਰ ਦੇ ਖਿਲਾਫ ਮੁਰਦਾਬਾਦ ਹੀ ਕਰ ਰਹੇ ਨੇ।
ਕੋਈ ਗੱਲ ਨਹੀਂ, ਇਹਦੇ ਵਿੱਚ ਦੇਖੋ, ਜਦੋਂ ਕੋਈ ਐਸਾ ਇਸ਼ੂ ਆਉਂਦਾ ਹੈ।
ਸਾਰੇ ਇੱਕ ਬੇਨਤੀ ਕਰਨੀ।
ਸਰਦਾਰ ਸਾਹਿਬ, ਆਰਾਮ ਨਾਲ ਬੋਲੋ।
ਆਰਾਮ ਨਾਲ ਹੀ ਬੋਲਨੇ ਆ।
ਹਾਂਜੀ, ਤੁਸੀਂ ਆਰਾਮ ਨਾਲ ਬੋਲੋ, ਵਪਾਰੀਆਂ ਦਾ ਮਸਲਾ ਤੁਹਾਡਾ ਮਸਲਾ ਨਹੀਂਗਾ। ਆਰਾਮ ਨਾਲ ਬੋਲੋ।
ਆਰਾਮ ਨਾਲ ਹੀ ਬੋਲਨੇ ਆ।
ਹਾਂ, ਜੇ ਆਰਾਮ ਨਾਲ ਬੋਲਿਆ ਜਾਂਦਾ, ਬੋਲ ਲਓ।
ਅੱਗੇ ਕਿੱਥੇ ਰਿਹਾ ਤੂੰ?
ਕਿੱਥੇ? ਮੈਂ ਇੱਥੇ ਹੀ ਰਹਿਣਾ।
ਆਹੋ।
ਤੇ ਇਕੱਲਾ ਹੀ ਰਹਿਣਾ।
ਆਹੋ, ਕੱਲਾ ਹੀ ਰਹਿਣਾ।
ਹਾਂ।
ਅਸੀਂ ਵੀ ਕੱਲੇ ਹੀ।
ਆ ਫਿਰ ਆ ਜਾ। ਐਵੇਂ ਮੂੰਹ ਚੱਕਿਆ।
ਭੁੱਲਰ ਸਾਹਿਬ, ਕੀ ਕਹਿਣਾ ਚਾਹੁੰਦੇ?
ਅੱਜ ਜਿਹੜਾ ਵਪਾਰੀਆਂ ਨੇ ਧਰਨਾ ਦਿੱਤਾ, ਇਸ ਨੂੰ ਲੈ ਕੇ ਕੀ
ਕੀ ਕਹਿਣਾ ਚਾਹੁੰਦੇ ਭੁੱਲਰ ਸਾਹਿਬ? ਇੱਧਰ ਦੇਖੋ।
ਯਾਰ, ਪੰਜ ਮਿੰਟ ਰੁਕ ਜਾਓ, ਮੈਂ ਤੁਹਾਡੇ ਨਾਲ ਆਰਾਮ ਨਾਲ ਗੱਲ ਕਰਦਾ, ਸਾਰੀ ਪ੍ਰੈਸ ਨਾਲ ਗੱਲ ਕਰਦਾ, ਆਰਾਮ ਨਾਲ ਕਰਦਾ। ਠੀਕ ਹੈ। ਮੈਂ ਬਿਮਾਰ ਆ, ਥੋੜਾ ਜਿਹਾ ਮੈਨੂੰ ਆਰਾਮ ਕਰ ਲੈਣ। ਮੁਰਦਾਬਾਦ ਡਟ ਕੇ ਕਰੋ।
ਕੋਈ ਮਸਲੇ ਤੇ ਗੱਲ ਹੋ ਰਹੀ ਆ?
ਹੋਏਗੀ ਹੋਏਗੀ, ਮਸਲਾ ਦਾ ਹੱਲ ਕੱਢਾਂਗੇ, ਬੰਦੇ ਫੜਾਂਗੇ।
ਤੁਸੀਂ ਕਿਹਾ ਵੀ ਸਾਈਡ ਤੇ ਗੱਲ ਕਰੋ।
ਕੋਈ ਸਾਈਡ ਤੇ ਉਹਨੂੰ ਇੰਨੇ ਕਿਹੜੇ ਆਉਣਗੇ?
ਆ ਰਹੇ ਨੇ, ਆ ਰਹੇ ਨੇ।
ਆਉਣਗੇ, ਕੋਈ ਚੱਕਰ ਨਹੀਂ, ਸਾਡੇ ਘਰ ਦੇ ਬੰਦੇ ਆ।
ਅੱਛਾ, ਤੇ ਮੁਰਦਾਬਾਦ ਤੁਹਾਡੇ ਸਾਹਮਣੇ ਸਰਕਾਰ ਦੇ ਖਿਲਾਫ ਮੁਰਦਾਬਾਦ ਹੀ ਕਰ ਰਹੇ ਨੇ।
ਕੋਈ ਗੱਲ ਨਹੀਂ, ਇਹਦੇ ਵਿੱਚ ਦੇਖੋ, ਜਦੋਂ ਕੋਈ ਐਸਾ ਇਸ਼ੂ ਆਉਂਦਾ ਹੈ।
ਸਾਰੇ ਇੱਕ ਬੇਨਤੀ ਕਰਨੀ।
ਸਰਦਾਰ ਸਾਹਿਬ, ਆਰਾਮ ਨਾਲ ਬੋਲੋ।
ਆਰਾਮ ਨਾਲ ਹੀ ਬੋਲਨੇ ਆ।
ਹਾਂਜੀ, ਤੁਸੀਂ ਆਰਾਮ ਨਾਲ ਬੋਲੋ, ਵਪਾਰੀਆਂ ਦਾ ਮਸਲਾ ਤੁਹਾਡਾ ਮਸਲਾ ਨਹੀਂਗਾ। ਆਰਾਮ ਨਾਲ ਬੋਲੋ।
ਆਰਾਮ ਨਾਲ ਹੀ ਬੋਲਨੇ ਆ।
ਹਾਂ, ਜੇ ਆਰਾਮ ਨਾਲ ਬੋਲਿਆ ਜਾਂਦਾ, ਬੋਲ ਲਓ।
ਅੱਗੇ ਕਿੱਥੇ ਰਿਹਾ ਤੂੰ?
ਕਿੱਥੇ? ਮੈਂ ਇੱਥੇ ਹੀ ਰਹਿਣਾ।
ਆਹੋ।
ਤੇ ਇਕੱਲਾ ਹੀ ਰਹਿਣਾ।
ਆਹੋ, ਕੱਲਾ ਹੀ ਰਹਿਣਾ।
ਹਾਂ।
ਅਸੀਂ ਵੀ ਕੱਲੇ ਹੀ।
ਆ ਫਿਰ ਆ ਜਾ। ਐਵੇਂ ਮੂੰਹ ਚੱਕਿਆ।
ਭੁੱਲਰ ਸਾਹਿਬ, ਕੀ ਕਹਿਣਾ ਚਾਹੁੰਦੇ?
ਅੱਜ ਜਿਹੜਾ ਵਪਾਰੀਆਂ ਨੇ ਧਰਨਾ ਦਿੱਤਾ, ਇਸ ਨੂੰ ਲੈ ਕੇ ਕੀ
ਕੀ ਕਹਿਣਾ ਚਾਹੁੰਦੇ ਭੁੱਲਰ ਸਾਹਿਬ? ਇੱਧਰ ਦੇਖੋ।
ਯਾਰ, ਪੰਜ ਮਿੰਟ ਰੁਕ ਜਾਓ, ਮੈਂ ਤੁਹਾਡੇ ਨਾਲ ਆਰਾਮ ਨਾਲ ਗੱਲ ਕਰਦਾ, ਸਾਰੀ ਪ੍ਰੈਸ ਨਾਲ ਗੱਲ ਕਰਦਾ, ਆਰਾਮ ਨਾਲ ਕਰਦਾ। ਠੀਕ ਹੈ। ਮੈਂ ਬਿਮਾਰ ਆ, ਥੋੜਾ ਜਿਹਾ ਮੈਨੂੰ ਆਰਾਮ ਕਰ ਲੈਣ। ਮੁਰਦਾਬਾਦ ਡਟ ਕੇ ਕਰੋ।
ਕੋਈ ਮਸਲੇ ਤੇ ਗੱਲ ਹੋ ਰਹੀ ਆ?
ਹੋਏਗੀ ਹੋਏਗੀ, ਮਸਲਾ ਦਾ ਹੱਲ ਕੱਢਾਂਗੇ, ਬੰਦੇ ਫੜਾਂਗੇ।
ਨਹੀਂ, ਤੁਸੀਂ ਕਿਹਾ ਵੀ ਸਾਈਡ ਤੇ ਗੱਲ ਕਰੋ, ਸਾਈਡ ਤੇ ਗੱਲ ਕੀ ਹੋ ਰਹੇ?
ਤੇ ਸਾਈਡ ਤੇ ਹੁਣ ਇੰਨੇ ਰੌਲੇ 'ਚ ਕਿਹੜੇ ਆਉਣਗੇ?
ਆ ਰਹੇ ਨੇ, ਆ ਰਹੇ ਨੇ।
ਆਉਣਗੇ, ਕੋਈ ਚੱਕਰ ਨਹੀਂ, ਸਾਡੇ ਘਰ ਦੇ ਬੰਦੇ ਆ।
ਅੱਛਾ, ਤੇ ਮੁਰਦਾਬਾਦ ਤੁਹਾਡੇ ਸਾਹਮਣੇ ਸਰਕਾਰ ਦੇ ਖਿਲਾਫ ਮੁਰਦਾਬਾਦ ਹੀ ਕਰ ਰਹੇ ਨੇ।
ਕੋਈ ਗੱਲ ਨਹੀਂ, ਇਹਦੇ ਵਿੱਚ ਦੇਖੋ, ਜਦੋਂ ਕੋਈ ਐਸਾ ਇਸ਼ੂ ਆਉਂਦਾ ਹੈ।
ਹੂੰ।
ਸਰਦਾਰ ਸਾਹਿਬ, ਆਰਾਮ ਨਾਲ ਬੋਲੋ।
ਆਰਾਮ ਨਾਲ ਹੀ ਬੋਲਨੇ ਆ।
ਹਾਂਜੀ, ਤੁਸੀਂ ਆਰਾਮ ਨਾਲ ਬੋਲੋ, ਵਪਾਰੀਆਂ ਦਾ ਮਸਲਾ ਤੁਹਾਡਾ ਮਸਲਾ ਨਹੀਂਗਾ, ਆਰਾਮ ਨਾਲ ਬੋਲੋ।
ਆਰਾਮ ਨਾਲ ਹੀ ਬੋਲਨੇ ਆ।
ਹਾਂ ਜੀ, ਆਰਾਮ ਨਾਲ ਬੋਲਿਆ ਜਾਂਦਾ, ਬੋਲ ਲੋ।
ਅੱਗੇ ਕਿੱਥੇ ਰਿਹਾ ਤੂੰ?
ਕਿੱਥੇ? ਮੈਂ ਇੱਥੇ ਹੀ ਰਹਿਣਾ ਤੇ ਇਕੱਲਾ ਹੀ ਰਹਿਣਾ।
ਆਹੋ, ਕੱਲਾ ਹੀ ਰਹਿਣਾ।
ਹਾਂ, ਆ ਫਿਰ ਆ ਜਾ।
ਅਸੀਂ ਵੀ ਕੱਲਾ ਹੀ
ਐਵੇਂ ਮੂੰਹ ਚੱਕਿਆ।
ਭੁੱਲਰ ਸਾਹਿਬ, ਕੀ ਕਹਿਣਾ ਚਾਹੁੰਦੇ ਜੀ?
ਅੱਜ ਜਿਹੜਾ ਵਪਾਰੀਆਂ ਨੇ ਧਰਨਾ ਦਿੱਤਾ, ਇਸ ਨੂੰ ਲੈ ਕੇ ਕੀ ਕਹਿਣਾ?
ਕੀ ਕਹਿਣਾ ਚਾਹੁੰਦੇ ਭੁੱਲਰ ਸਾਹਿਬ? ਇੱਧਰ ਦੇਖੋ, ਕੀ ਕਹਿਣਾ ਚਾਹੁੰਦੇ?
ਯਾਰ, ਪੰਜ ਮਿੰਟ ਰੁਕ ਜਾਓ, ਮੈਂ ਤੁਹਾਡੇ ਨਾਲ ਆਰਾਮ ਨਾਲ ਗੱਲ ਕਰਦਾ, ਸਾਰੀ ਪ੍ਰੈਸ ਨਾਲ ਗੱਲ ਕਰਦਾ, ਆਰਾਮ ਨਾਲ ਕਰਦਾ। ਠੀਕ ਹੈ। ਮੈਂ ਬਿਮਾਰ ਆ, ਥੋੜਾ ਜਿਹਾ ਮੈਨੂੰ ਆਰਾਮ ਕਰ ਲੈਣ।